ਸੰਗਤ ਜੀ, ਅਰਦਾਸ ਹਰ ਸਿੱਖ ਕਰਦਾ ਆਪਦੇ ਗੁਰੂ ਅੱਗੇ, ਆਪਣੇ ਪੀਰ ਅੱਗੇ। ਜਦੋਂ ਜਦੋਂ ਤੁਸੀਂ ਖੁਸ਼ ਹੁੰਦੇ ਹੋ, ਜਦੋਂ ਜਦੋਂ ਤੁਸੀਂ ਦੁਖੀ ਹੁੰਦੇ ਹੋ, ਪਹਿਲੀ ਚੀਜ਼ ਜਿਹੜੀ ਆਪਣੇ ਮੂੰਹ ਤੇ ਉੱਤੇ ਆਉਂਦੀ ਹੈ ਉਹ ਹੁੰਦੀ ਹੈ ਅਰਦਾਸ। ਅੱਜ ਆਪਾਂ ਅਰਦਾਸ ਨਾਲ ਸੰਬੰਧਿਤ ਇੱਕ ਬਹੁਤ ਹੀ ਸੋਹਣਾ ਪ੍ਰਸੰਗ, ਬਹੁਤ ਹੀ ਸੋਹਣੀ ਸਾਖੀ ਤੇ ਬਹੁਤ ਹੀ ਪਿਆਰੀ ਘਟਨਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜੀਵਨ ਨਾਲ ਜੁੜੀ ਹੋਈ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇਸ ਤੋਂ ਪਹਿਲਾਂ ਆਪਾਂ ਸਮਝਣਾ ਕਰਾਂਗੇ ਕਿ ਅਰਦਾਸ ਦੇ ਅੱਖਰੀ ਅਰਥ ਕੀ ਹੈ, ਅਰਦਾਸ ਦਾ ਭਾਵ ਕੀ ਹੈ। ਸੋ ਅਰਦਾਸ ਦੇ ਜਿਹੜੇ ਅੱਖਰੀ ਅਰਥਾਂ ਦੀ ਜੇ ਮੈਂ ਗੱਲ ਕਰਾਂ ਤਾਂ ਆੜੇ ਦਾ ਮਤਲਬ ਹੈਗਾ ਅੰਤਰਜਾਮੀ। ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਨ ਲਈ ਤੁਹਾਨੂੰ ਕਿਸੇ ਖਾਸ ਜਾਂ ਵਿਸ਼ੇਸ਼ ਸ਼ਬਦਾਵਲੀ ਦੀ ਜ਼ਰੂਰਤ ਨਹੀਂ ਪੈਂਦੀ। ਸੱਚੇ ਮਨ ਨਾਲ ਅੰਦਰੋਂ ਭਿੱਜ ਕੇ ਜੇ ਤੁਸੀਂ ਆਪਣੇ ਇੱਕ ਹੰਝੂ ਵੀ ਵਹਾ ਦਿੰਦੇ ਹੋ ਨਾ ਉਸ ਦੀ ਯਾਦ ਦੇ ਵਿੱਚ, ਉਹਦੀ ਅਰਦਾਸ ਦੇ ਵਿੱਚ, ਤਾਂ ਯਕੀਨ ਮੰਨਿਓ ਤੁਹਾਡੇ ਨਿਰ ਅੱਖਰਾਂ ਦੀ ਅਰਦਾਸ ਵੀ ਉਹ ਪਰਮਾਤਮਾ ਜ਼ਰੂਰ ਸੁਣਦਾ ਹੈ। ਰਾਰੇ ਦਾ ਅਰਥ ਹੈ ਰੱਖਣ ਵਾਲਾ। ਅਰਦਾਸ ਕਰਕੇ ਸਾਨੂੰ ਇਹ ਵਿਸ਼ਵਾਸ ਹੋ ਜਾਂਦਾ ਕਿ ਹੁਣ ਸਾਡਾ ਪਰਮਾਤਮਾ ਸਾਨੂੰ ਰੱਖ ਲਏਗਾ ਇਸ ਔਖੀ ਜਾਂ ਸੌਖੀ ਘੜੀ ਦੇ ਵਿੱਚੋਂ। ਦੱਦੇ ਦਾ ਅਰਥ ਹੈ ਦਾਤਾਂ ਦੇਣ ਵਾਲਾ ਤੇ ਸੱਸੇ ਦਾ ਅਰਥ ਹੈ ਸਹਾਰਾ ਦੇਣ ਵਾਲਾ। ਸੋ ਇਸ ਕਰਕੇ ਤੁਹਾਨੂੰ ਜੀਵਨ ਦੇ ਵਿੱਚ ਕਦੇ ਵੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਸੱਚੇ ਮਨ ਨਾਲ ਭਿੱਜ ਕੇ ਆਪਾਂ ਅਕਾਲ ਪੁਰਖ ਵਾਹਿਗੁਰੂ ਨੂੰ ਅੰਤਰਜਾਮੀ ਸਮਝ ਕੇ, ਹਾਜ਼ਰ ਨਾਜ਼ਰ ਸਮਝ ਕੇ ਅਰਦਾਸ ਕਰਿਓ, ਉਹ ਪਰਮਾਤਮਾ ਤੁਹਾਡੀ ਹਰ ਮਨ ਦੀ ਮੁਰਾਦ ਪੂਰੀ ਜ਼ਰੂਰ ਕਰੇਗਾ। ਸੋ ਆਓ ਸਾਖੀ ਦੀ ਸ਼ੁਰੂਆਤ ਕਰੀਏ। ਅੱਜ ਦੀ ਇਸ ਸਾਖੀ ਦੇ ਵਿੱਚ ਅਰਦਾਸ ਦੀ ਮਹਿਮਾ ਜਾਣਨ ਤੋਂ ਪਹਿਲਾਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਤੇਰਾਂ ਮੀਲ ਤੋਂ ਮਾਰੇ ਤੀਰ ਦੇ ਇਤਿਹਾਸ ਬਾਰੇ ਵੀ ਜਾਣਨਾ ਹੋਏਗਾ। ਇਹ ਦੋਨੇ ਚੀਜ਼ਾਂ ਆਪਸ ਦੇ ਵਿੱਚ ਕਿਵੇਂ ਲਿੰਕ ਕਰਦੀਆਂ ਨੇ, ਉਹ ਇਸ ਸਾਖੀ ਦੇ ਵਿੱਚ ਅੱਗੇ ਜਾ ਕੇ ਤੁਸੀਂ ਜਾਣਨਾ ਕਰੋਗੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਸ਼੍ਰੀ ਅਨੰਦਪੁਰ ਸੀਗੇ। ਉਸ ਵੇਲੇ ਦਿੱਲੀ ਦਰਬਾਰ ਤੱਕ ਖਬਰਾਂ ਪਹੁੰਚ ਗਈਆਂ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਸਤਰਧਾਰੀ ਸਿੱਖ ਰੱਖ ਲਏ ਨੇ, ਫੌਜਾਂ ਰੱਖ ਲਈਆਂ ਨੇ, ਪਹਾੜੀ ਰਾਜਿਆਂ ਨਾਲ ਜੰਗ ਕਰਦੇ ਨੇ ਉਹ, ਤੇ ਪਹਾੜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਿਕਾਇਤ ਕਰ ਦਿੱਤੀ ਜੀ। ਬਾਦਸ਼ਾਹ ਔਰੰਗਜ਼ੇਬ ਨਹੀਂ ਸੀ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਕਤ ਵਧੇ, ਇਸ ਲਈ ਆਲਮਵੀਰ ਬਾਦਸ਼ਾਹ ਔਰੰਗਜ਼ੇਬ ਨੇ ਦਿੱਲੀ ਦੇ ਦਰਬਾਰ ਦੇ ਵਿੱਚ ਆਪਣੇ ਜਰਨੈਲ ਮੰਤਰੀ ਇਕੱਠੇ ਕੀਤੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਲਾ ਸਵਾਲ ਸਾਰਿਆਂ ਦੇ ਸਾਹਮਣੇ ਸਭਾ ਦੇ ਵਿੱਚ ਰੱਖਿਆ ਕਿ ਪਹਾੜੀਆਂ ਨੇ ਸ਼ਿਕਾਇਤ ਕੀਤੀ ਹੈ ਕਿ ਕੋਈ ਪੀਰ ਹੈ ਪੰਜਾਬ ਦੀ ਧਰਤੀ ਤੇ ਅਨੰਦਪੁਰ ਸਾਹਿਬ ਜਿਹਦਾ ਨਾਮ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਉਹ ਪੁੱਤਰ ਹੈ ਤੇ ਉਹਨੇ ਫੌਜਾਂ ਬਣਾ ਲਈਆਂ ਨੇ, ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਕਤ ਨੂੰ ਵਧਣ ਨਹੀਂ ਦੇਣਾ। ਬਾਦਸ਼ਾਹ ਨੇ ਕਿਹਾ ਕਿ ਔਰੰਗਜ਼ੇਬ ਜਿਹੜਾ ਕਹਿੰਦਾ ਕਿ ਇਹਦੇ ਲਈ ਤੁਹਾਨੂੰ ਕਦਮ ਚੱਕਣੇ ਪੈਣਗੇ। ਉਹ ਕੀ ਕਰਦਾ ਜੀ ਔਰੰਗਜ਼ੇਬ, ਇੱਕ ਤਲਵਾਰ, ਇੱਕ ਪਾਨ ਦਾ ਬੀੜਾ, ਦਸ ਹਜ਼ਾਰ ਜਿਹੜੀਆਂ ਉੱਥੇ ਮੋਹਰਾਂ ਹੁੰਦੀਆਂ ਉਹ ਖਿਲਾਰ ਕੇ ਰੱਖ ਦਿੰਦਾ ਤੇ ਕਹਿੰਦਾ ਹੈ ਕੋਈ ਐਸਾ ਜਰਨੈਲ ਇਸ ਭਰੀ ਸਭਾ ਦੇ ਵਿੱਚ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮੁਰਦਾ ਮੇਰੇ ਦਰਬਾਰ ਦੇ ਵਿੱਚ ਪੇਸ਼ ਕਰੇ। ਜਿੰਨੀ ਫੌਜ ਚਾਹੀਦੀ ਆ ਮੈਂ ਦੇਵਾਂਗਾ, ਜਿੰਨੇ ਰਜਤ ਪੰਨ ਚਾਹੀਦੇ ਨੇ, ਜਿੰਨੀਆਂ ਮੋਹਰਾਂ ਚਾਹੀਦੀਆਂ ਨੇ, ਉਨੀਆਂ ਤੁਹਾਨੂੰ ਮੈਂ ਦੇਵਾਂਗਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਜਾਂ ਮੁਰਦਾ ਮੇਰੇ ਦਰਬਾਰ ਵਿੱਚ ਪੇਸ਼ ਕਰੋ। ਕਹਿੰਦੇ ਆ ਸਾਰੇ ਜਰਨੈਲ ਵੇਖ ਰਹੇ ਸੀ, ਉਹਨਾਂ ਵਿੱਚ ਬੱਤੀਆਂ ਕੁ ਸਾਲਾਂ ਦਾ ਇੱਕ ਚੜ੍ਹਦੀ ਉਮਰ ਦਾ ਨੌਜਵਾਨ ਉੱਠਿਆ। ਉੱਠ ਕੇ ਉਹਨੇ ਤਲਵਾਰ ਚੱਕੀ ਤੇ ਪਾਨ ਦਾ ਬੀੜਾ ਚਬਾ ਕੇ ਸਹੁੰ ਚੁੱਕੀ, ਦਸ ਹਜ਼ਾਰ ਮੋਹਰਾਂ ਵੀ ਚੱਕੀਆਂ ਨਾਲ, ਕਿ ਮੈਂ ਇਹ ਕਾਰਜ ਕਰਾਂਗਾ। ਔਰੰਗਜ਼ੇਬ ਬਾਦਸ਼ਾਹ ਪੁੱਛਦਾ, ਕਿੰਨੀ ਫੌਜ ਚਾਹੀਦੀ ਹੈ ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਨ ਵਾਸਤੇ? ਉਸ ਬੱਤੀਆਂ ਸਾਲਾਂ ਦੇ ਜਰਨੈਲ ਨੇ ਬੜੇ ਹੰਕਾਰ ਵਿੱਚ ਕਿਹਾ, ਕਹਿੰਦਾ ਦਸ ਕੁ ਹਜ਼ਾਰ ਫੌਜ ਦੇ ਦਿਓ, ਗੁਰੂ ਗੋਬਿੰਦ ਸਿੰਘ ਨੂੰ ਪਕੜਨਾ, ਚਾਹੇ ਜਿਉਂਦਾ ਚਾਹੇ ਮੁਰਦਾ। ਉਹਨਾਂ ਨੂੰ ਜਿਉਂਦਾ ਪਕੜ ਕੇ ਹੀ ਬਲਕਿ ਮੈਂ ਤੁਹਾਡੇ ਦਰਬਾਰ ਦੇ ਵਿੱਚ ਪੇਸ਼ ਕਰਾਂਗਾ। ਔਰੰਗਜ਼ੇਬ ਬਾਦਸ਼ਾਹ ਨੇ ਦਸ ਹਜ਼ਾਰ ਫੌਜ ਉਹਦੇ ਨਾਮ ਕਰ ਦਿੱਤੀ ਤੇ ਉਹਨੂੰ ਕਹਿਣਾ ਕੀਤਾ ਕਿ ਇੰਨੇ ਹਜ਼ਾਰ ਫੌਜ ਤੈਨੂੰ ਪਾਣੀਪਤ ਤੋਂ ਮਿਲੇਗੀ, ਇੰਨੇ ਹਜ਼ਾਰ ਫੌਜ ਤੈਨੂੰ ਸਰਹੰਦ ਤੋਂ ਮਿਲੇਗੀ, ਇੰਨੀ ਹਜ਼ਾਰ ਫੌਜ ਤੂੰ ਨਾਲ ਲੈ ਕੇ ਜਾਏਂਗਾ, ਅਨੰਦਪੁਰ ਸਾਹਿਬ ਪਹੁੰਚਦਿਆਂ ਤੇਰੇ ਕੋਲ ਦਸ ਹਜ਼ਾਰ ਦੀ ਫੌਜ ਹੋ ਜਾਵੇਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਿਆਂ ਪੇਸ਼ ਕਰਨਾ ਜਾਂ ਮੁਰਦਾ ਪੇਸ਼ ਕਰਨਾ, ਇਸ ਤਰ੍ਹਾਂ ਉਹ ਕਸਮ ਖਾ ਕੇ ਪਾਨ ਦਾ ਬੀੜਾ ਚਬਾ ਕੇ ਦਸ ਹਜ਼ਾਰ ਰਜਤ ਪਨ ਚੁੱਕ ਕੇ ਤੁਰ ਪੈਂਦਾ ਜੀ। ਸੋ ਉਹਨੇ ਹਮਲਾ ਕਰਨਾ ਸੀ ਅਨੰਦਪੁਰ ਸਾਹਿਬ ਤੇ। ਜਦੋਂ ਉਹਨੇ ਪੰਜਾਬ ਵਿੱਚ ਐਂਟਰੀ ਕੀਤੀ, ਜਿਵੇਂ ਕੁਰੂਕਸ਼ੇਤਰ ਦੀ ਧਰਤੀ ਲੰਘਿਆ, ਤੇ ਉਹਦੇ ਮਨ ਦੇ ਵਿੱਚ ਖਿਆਲ ਆਇਆ ਕਿ ਅਨੰਦਪੁਰ ਸਾਹਿਬ ਦਾ ਰਸਤਾ ਪਕੜਨਾ, ਇਸੇ ਰਸਤੇ ਵਿੱਚ ਤਾਂ ਮੇਰੀ ਭੈਣ ਦਾ ਪਿੰਡ ਵੀ ਆਉਂਦਾ, ਕਿਉਂ ਨਾ ਮੈਂ ਆਪਣੀ ਭੈਣ ਤੇ ਭਣਵਈਏ ਨੂੰ ਮਿਲ ਕੇ ਜਾਵਾਂ, ਜਿਨ੍ਹਾਂ ਨੇ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਸੋਭਾ ਪਹਿਲਾਂ ਹੀ ਹੈ ਤੇ ਮੇਰੇ ਜਾਣ ਨਾਲ ਉਹਨਾਂ ਦੀ ਸੋਭਾ ਹੋਰ ਵਧੇਗੀ ਕਿ ਵਾਹ, ਬੇਗਮ ਨਸੀਰਾ ਦਾ ਭਰਾ ਐਡਾ ਵੱਡਾ ਜਰਨੈਲ ਹੈ। ਸੋ ਇਹਦੇ ਕੋਲ ਇੰਨੀਆਂ ਫੌਜਾਂ ਨੇ, ਕਿਉਂਕਿ ਮਨੁੱਖ ਦਾ ਜਿਹੜਾ ਮਨ ਹੈ ਨਾ ਜੀ, ਉਹ ਜਿਹੜਾ ਸਿਫਤ ਸਲਾਹ ਸੁਣਨ ਲਈ ਵਿਆਕੁਲ ਰਹਿੰਦਾ। ਉਹਨੂੰ ਕੋਈ ਅਹੁਦਾ ਮਿਲ ਜੇ ਤਾਂ ਸਭ ਤੋਂ ਪਹਿਲਾਂ ਉਹ ਰਿਸ਼ਤੇਦਾਰਾਂ ਨੂੰ ਵਿਖਾਉਂਦਾ। ਇਹ ਹੰਕਾਰੀ ਮਨ ਦੀ ਨਿਸ਼ਾਨੀ ਹੈ ਕਿ ਤੁਹਾਨੂੰ ਕੋਈ ਇੱਕ ਗਨਮੈਨ ਵੀ ਮਿਲ ਜੇ ਨਾ, ਤਾਂ ਸਾਰਿਆਂ ਤੋਂ ਪਹਿਲਾਂ ਬੰਦਾ ਆਪਣੇ ਰਿਸ਼ਤੇਦਾਰੀਆਂ ਵਿੱਚ ਉਹਨੂੰ ਘੁਮਾਉਂਦਾ ਤਾਂ ਕਿ ਪਤਾ ਲੱਗ ਜੇ ਭਾਈ ਮੈਨੂੰ ਗਨਮੈਨ ਮਿਲਿਆ। ਸੋ ਇਹਨੂੰ ਤਾਂ ਇੰਨੀ ਵੱਡੀ ਫੌਜ ਮਿਲੀ ਹੈ ਦਸ ਹਜ਼ਾਰ ਦੀ, ਨਾਲ ਲੈ ਕੇ ਪੰਜਾਬ ਵਿੱਚ ਵੜਦਾ ਪਿਆ ਏ ਤੇ ਇਸੇ ਰਸਤੇ ਜਦੋਂ ਇਹਦੀ ਭੈਣ ਦਾ ਪਿੰਡ ਆਇਆ, ਰਸਤੇ ਵਿੱਚ ਇਹਨੇ ਦੂਰ ਦੂਰ ਤੱਕ ਫੌਜਾਂ ਖਿਲਾਰ ਦਿੱਤੀਆਂ। ਕੁਝ ਮੰਤਰੀਆਂ ਨੂੰ ਲੈ ਕੇ ਆਪਣੀ ਭੈਣ ਭਣਵਈਏ ਦੇ ਘਰ ਚਲਾ ਗਿਆ ਸਢੌਰੇ। ਸਢੌਰੇ ਜਦੋਂ ਪਹੁੰਚਿਆ ਤਾਂ ਦੂਰ ਦੂਰ ਤੱਕ ਖਬਰਾਂ ਫੈਲ ਗਈਆਂ, ਪਿੰਡ ਦੇ ਵਿੱਚ ਰੌਲਾ ਪੈ ਗਿਆ ਕਿ ਕੋਈ ਜਰਨੈਲ ਆਇਆ, ਬੜਾ ਤਾਕਤਵਰ ਹੈ, ਕਹਿੰਦੇ ਆ ਕਈ ਪਿੰਡਾਂ ਵਿੱਚ ਇੰਨੀ ਫੌਜ ਠਹਿਰੀ ਹੋਈ ਹੈ, ਦਿੱਲੀਓਂ ਕਿਤੇ ਚੜ੍ਹਾਈ ਕਰਨ ਵਾਸਤੇ ਆ ਰਿਹਾ। ਕੌਣ ਹੈ? ਪਿੰਡ ਵਾਲੇ ਕਹਿੰਦੇ ਇਹ ਨਸੀਰਾ ਦਾ ਭਰਾ ਆਇਆ, ਬੜਾ ਵੱਡਾ ਜਰਨੈਲ ਆ, ਇੰਨੀ ਫੌਜ ਇਹਦੇ ਨਾਲ ਹੈ। ਹੁਣ ਇਹ ਨਸੀਰਾ ਬੇਗਮ ਆ ਜਿਹੜੀ ਜੀ, ਉਹ ਕੌਣ ਹੈ? ਤਾਂ ਦੇਖੋ ਜੀ, ਸਡੋਰੇ ਦੇ ਪੀਰ ਬੁੱਧੂ ਸ਼ਾਹ ਹੋਏ ਨੇ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਰੀਦ ਸੀ, ਉਹਦੀ ਘਰ ਵਾਲੀ ਹੈ ਇਹ ਨਸੀਰਾ ਬੇਗਮ। ਪੀਰ ਬੁੱਧੂ ਸ਼ਾਹ ਖੁਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਰੀਦ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਤੇ ਪੀਰ ਬੁੱਧੂ ਸ਼ਾਹ ਤੇ ਨਸੀਰਾ ਬੜੀ ਆਸਥਾ ਰੱਖਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਰੱਬ ਕਰਕੇ ਮੰਨਦੇ ਨੇ ਤੇ ਇਸ ਗੱਲ ਦਾ ਇਲਮ ਇਹਦੇ ਭਰਾ ਨੂੰ ਅਜੇ ਨਹੀਂ ਹੈ।
ਆਪਣੀ ਭੈਣ ਦੇ ਘਰ ਪਹੁੰਚ ਗਿਆ। ਇਹਨੂੰ ਜਲ ਪਾਣੀ ਛਕਾਇਆ, ਬੜਾ ਅਦਬ ਸਤਿਕਾਰ ਕੀਤਾ। ਭੈਣ ਨੇ ਚਾਅ ਦੇ ਵਿੱਚ ਦਬਾ ਦਬ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਤੇ ਆਪਣੇ ਭਰਾ ਨੂੰ ਕਹਿੰਦੀ, ਸੈਦੇ ਵੀਰਾ, ਆ ਮੇਰੇ ਕੋਲ ਬਹਿ ਕੇ ਪ੍ਰਸ਼ਾਦਾ ਛਕ, ਮੈਂ ਗਰਮ ਗਰਮ ਬਣਾਉਣੀ ਹੈ ਤੇ ਤੂੰ ਛਕੀ ਚੱਲੀਂ। ਜਿਵੇਂ ਪਹਿਲਾਂ ਬੀਬੀਆਂ ਬਣਾਉਂਦੀਆਂ ਸੀ ਜੀ ਪ੍ਰਸ਼ਾਦਾ ਚੁੱਲ੍ਹੇ ਤੇ। ਸੋ ਭੈਣਾਂ ਨੂੰ ਭਰਾ ਦਾ ਬੜਾ ਚਾਅ ਹੁੰਦਾ ਹੈ, ਆਪਣੇ ਚੌਂਕੇ ਦੇ ਕੋਲ ਬਿਠਾ ਲਿਆ ਇਹਨੇ ਸੈਦੇ ਵੀਰ ਨੂੰ ਕਿ ਮੈਂ ਭੋਜਨ ਬਣਾਉਂਗੀ, ਪ੍ਰਸ਼ਾਦਾ ਗਰਮਾ ਗਰਮ ਮੇਰਾ ਵੀਰ ਸੈਦਾ ਛਕੂਗਾ। ਸੋ ਇਹ ਜਿਹੜਾ ਸੈਦਾ ਹੈ ਜੀ, ਇਹਦਾ ਨਾਮ ਇਤਿਹਾਸ ਵਿੱਚ ਸੈਦਾ ਖਾਨ ਕਰਕੇ ਆਇਆ। ਪ੍ਰਸ਼ਾਦਾ ਛਕਦਿਆਂ ਛਕਾਉਂਦਿਆਂ ਭੈਣ ਨਸੀਰਾ ਨੇ ਪੁੱਛ ਲਿਆ ਕਿ ਵੀਰਾ, ਲੋਕ ਦੱਸਦੇ ਨੇ ਬੜੀ ਵੱਡੀ ਫੌਜ ਲੈ ਕੇ ਤੂੰ ਆਇਆ, ਐਡਾ ਵੱਡਾ ਤੂੰ ਜਰਨੈਲ ਬਣ ਗਿਆ ਤੇ ਮੇਰੇ ਭਰਾ ਦੀ ਇੰਨੀ ਚੜ੍ਹਤ ਹੈ, ਮੈਨੂੰ ਬੜੀ ਖੁਸ਼ੀ ਹੈ, ਪਰ ਚੜ੍ਹਾਈ ਕਿੱਧਰ ਨੂੰ ਕੀਤੀ ਹੈ ਵੀਰਿਆ ਤੂੰ? ਭੋਜਨ ਛਕਦਿਆਂ ਸੈਦਾ ਖਾਂ ਬੋਲਿਆ, ਕਹਿੰਦਾ ਭੈਣੇ, ਇੱਧਰ ਕੋਈ ਪਹਾੜੀਆਂ ਵਿੱਚ ਗੁਰੂ ਗੋਬਿੰਦ ਸਿੰਘ ਰਹਿੰਦਾ ਹੈ, ਉਹਨੂੰ ਪਕੜਨ ਵਾਸਤੇ ਚੱਲਿਆ। ਜਦੋਂ ਇੰਨੀ ਗੱਲ ਕਹੀ ਨਾ ਜੀ, ਤੇ ਭੈਣ ਦੇ ਹੱਥੋਂ ਪ੍ਰਸ਼ਾਦਾ ਡਿੱਗ ਪਿਆ। ਉਹਨੇ ਕਿਹਾ, ਵੀਰਾ, ਅੱਲਾਹ ਤਾਲਾ ਖੁਦਾ ਤੋਂ ਡਰ, ਕਿਹਨੂੰ ਪਕੜਨ ਤੁਰ ਪਿਆ ਏਂ ਤੂੰ? ਉਹਨੇ ਕਿਹਾ, ਭੈਣੇ, ਤੈਨੂੰ ਕੀ ਹੋਇਆ? ਭੈਣ ਨਸੀਰਾ ਨੇ ਕਿਹਾ, ਸੈਦਿਆ, ਜਿਹਨੂੰ ਤੂੰ ਪਕੜਨ ਚੱਲਿਆ ਉਹ ਕੋਈ ਸਰੀਰ ਕਰਕੇ ਕੋਈ ਆਮ ਵਿਅਕਤੀ ਨਹੀਂ, ਆਮ ਬੰਦਾ ਨਹੀਂ, ਉਹ ਤਾਂ ਅੱਲਾਹ ਤਾਲਾ ਦੀ ਸ਼ਕਤੀ ਹੈ, ਉਹਨੂੰ ਦੁਨੀਆ ਦਾ ਕੋਈ ਬੰਦਾ ਕੈਦ ਨਹੀਂ ਕਰ ਸਕਦਾ। ਤੂੰ ਗਲਤ ਕਰ ਰਿਹਾ, ਤੂੰ ਗਲਤ ਫੈਸਲਾ ਲੈ ਲਿਆ। ਅੱਗੇ ਉਹਦੀ ਭੈਣ ਕਹਿੰਦੀ ਹੈ, ਕਹਿੰਦੀ ਵੀਰਿਆ, ਤੂੰ ਆਪਣੀ ਭੈਣ ਨਸੀਰਾ ਦੀ ਨਸੀਹਤ ਮੰਨ ਤੇ ਜਾ ਵਾਪਸ ਮੁੜ ਜਾ, ਜਾ ਇੱਕ ਭੈਣ ਦੀ ਨਸੀਹਤ ਆ ਤੈਨੂੰ, ਗੁਰੂ ਗੋਬਿੰਦ ਸਿੰਘ ਨੂੰ ਪਕੜਨ ਦੀ ਗੱਲ ਭੁੱਲ ਜਾ ਤੇ ਇੱਥੋਂ ਵਾਪਸ ਦਿੱਲੀ ਚਲਾ ਜਾ। ਗੁੱਸੇ ਕ੍ਰੋਧ ਵਿੱਚ ਇੰਨੇ 'ਚ ਆਇਆ ਕਿ ਪ੍ਰਸ਼ਾਦਾ ਛੱਡ ਕੇ ਉੱਠ ਖਲੋ ਗਿਆ। ਕਹਿਣ ਲੱਗਾ, ਭੈਣੇ, ਮੈਂ ਵੀ ਜਰਨੈਲਾਂ ਦਾ ਜਰਨੈਲ ਹਾਂ, ਜਰਨੈਲਾਂ ਦੀ ਸਭਾ ਦੇ ਵਿੱਚ ਮੈਂ ਪਾਨ ਦਾ ਬੀੜਾ ਚੱਕ ਕੇ, ਮੈਂ ਪਾਨ ਦਾ ਬੀੜਾ ਚਬਾ ਕੇ ਕਸਮ ਖਾਧੀ ਹੈ, ਤਲਵਾਰ ਚੱਕੀ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਿਆਂ ਜਾਂ ਮੁਰਦਾ ਦਿੱਲੀ ਦਰਬਾਰ ਵਿੱਚ ਪੇਸ਼ ਕਰਾਂਗਾ, ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ। ਕਹਿੰਦਾ, ਭੈਣੇ, ਮੈਂ ਨਹੀਂ ਰੁਕ ਸਕਦਾ। ਭੈਣ ਦੇ ਵਰਜਨ ਉੱਤੇ ਵੀ ਇਹ ਵਰਜਿਆ ਨਾ ਗਿਆ ਤੇ ਇਹ ਚਲਾ ਗਿਆ ਜੀ ਫੌਜ ਲੈ ਕੇ ਅਨੰਦਪੁਰ ਸਾਹਿਬ ਵੱਲ ਨੂੰ ਚੜ੍ਹਾਈ ਕੀਤੀ ਇਹਨੇ। ਦਿਨ ਲੰਘ ਗਿਆ, ਰਾਤ ਪੈ ਗਈ ਤੇ ਇੰਨੇ ਨੂੰ ਅਨੰਦਪੁਰ ਸਾਹਿਬ ਦੇ ਕੋਲ ਜਾ ਕੇ ਡੇਰਾ ਕਰ ਲਿਆ। ਹਾਲੇ ਪਹੁੰਚਿਆ ਨਹੀਂ ਜੀ ਅਨੰਦਪੁਰ ਸਾਹਿਬ। ਦੂਰ ਦੂਰ ਤੱਕ ਫੌਜਾਂ ਖਿਲਾਰ ਦਿੱਤੀਆਂ। ਜਿੱਥੇ ਇਹਨੇ ਡੇਰਾ ਕੀਤਾ ਉੱਥੇ ਅੱਜ ਜਿਹੜਾ ਅਸਥਾਨ ਬਣਿਆ ਹੋਇਆ ਜੀ। ਸ਼੍ਰੀ ਅਨੰਦਪੁਰ ਸਾਹਿਬ ਤੋਂ ਤੇਰਾਂ ਕੁ ਮੀਲ ਦੀ ਵਿੱਥ ਉੱਤੇ ਇਹ ਨੂਰਪੁਰ ਬੇਦੀ ਦੀ ਬਿਲਕੁਲ ਪਰਗਨਾ ਜੂਹ ਦੇ ਅੰਦਰ ਇਹਨੇ ਦੂਰ ਦੂਰ ਤੱਕ ਫੌਜਾਂ ਖਿਲਾਰ ਕੇ ਇਹ ਉੱਥੇ ਰੁਕਣਾ ਕੀਤਾ। ਦੋ ਬੰਦੇ ਇਹਨੇ ਘੱਲੇ ਕਿ ਜਾਓ ਅਨੰਦਪੁਰ ਸਾਹਿਬ ਜਾ ਕੇ ਸੂਹ ਲੈ ਕੇ ਆਓ ਕਿ ਗੁਰੂ ਗੋਬਿੰਦ ਸਿੰਘ ਕੋਲੇ ਕਿੰਨੀ ਕੁ ਫੌਜ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆ। ਹੁਣ ਧਿਆਨ ਦਿਓ ਅਰਦਾਸ ਕਿਵੇਂ ਕੰਮ ਕਰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਅਰਦਾਸ ਦੀ, ਜਿਹੜੀ ਆਪਾਂ ਸ਼ੁਰੂ ਦੇ ਵਿੱਚ ਗੱਲ ਆਪਣੀ ਸਟਾਰਟ ਕੀਤੀ ਸੀ। ਇਹਨੇ ਜੀ ਦੋ ਬੰਦੇ ਭੇਜੇ ਅਨੰਦਪੁਰ ਸਾਹਿਬ ਕਿ ਖਬਰ ਲੈ ਕੇ ਆਓ, ਤੇ ਉਹ ਆਏ ਲੈ ਕੇ ਖਬਰ ਕਿ ਸੱਤ ਸੌ ਬੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆ, ਜ਼ਿਆਦਾ ਨਹੀਂ, ਉਹਨਾਂ ਕੋਲ ਕੋਈ ਤੋਪ ਨਿਸ਼ਾਨਾ ਨਹੀਂ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤੀਰਾਂ ਤੇ ਤਲਵਾਰਾਂ ਨੇ, ਸੱਤ ਕੁ ਸੌ ਬੰਦੇ ਲੜਨ ਵਾਸਤੇ ਨੇ। ਹੱਸਿਆ, ਬੜਾ ਹੱਸਿਆ। ਸੈਦਾ ਖਾਂ ਕਹਿੰਦਾ, ਐਵੇਂ ਭੈਣ ਕਹੀ ਜਾਂਦੀ ਸੀ ਗੁਰੂ ਗੋਬਿੰਦ ਸਿੰਘ ਨੂੰ ਪਕੜਨਾ ਭੁੱਲ ਜਾਓ, ਇਹ ਤਾਂ ਕਹਿੰਦੇ ਸੱਤ ਸੌ ਬੰਦੇ ਆ, ਅਸੀਂ ਤਾਂ ਸੱਤਾਂ ਘੰਟਿਆਂ ਵਿੱਚ ਪਕੜ ਲੈਣਾ ਸਾਰਾ ਕੁਝ ਕਰਕੇ ਵੀ। ਇਹ ਤਾਂ ਮੇਰੇ ਖੱਬੇ ਹੱਥ ਦਾ ਕੰਮ ਹੈ। ਬੜੇ ਹੰਕਾਰ ਵਿੱਚ ਬੋਲਿਆ, ਮੇਰੇ ਕੋਲ ਦਸ ਹਜ਼ਾਰ ਫੌਜ ਹੈ ਤੇ ਇਹਨਾਂ ਕੋਲ ਸੱਤ ਸੌ ਬੰਦਾ। ਬੜਾ ਖੁਸ਼ ਹੋਇਆ। ਇੱਧਰ ਸਡੋਰੇ ਬੈਠੀ ਭੈਣ ਨੇ ਅਨੰਦਪੁਰ ਸਾਹਿਬ ਵੱਲ ਨੂੰ ਮੂੰਹ ਕਰਕੇ ਅਰਦਾਸ ਕੀਤੀ ਕਿ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਭਰਾ ਨੂੰ ਤੁਹਾਡਾ ਇਲਮ ਨਹੀਂ, ਮੇਰੇ ਭਰਾ ਨੂੰ ਤੁਹਾਡੇ ਬਾਰੇ ਪਤਾ ਨਹੀਂ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਨੂੰ ਮਾਰਨ ਜਾਂ ਪਕੜਨ ਵਾਸਤੇ ਮੇਰਾ ਭਰਾ ਆਇਆ, ਇੱਕ ਭੈਣ ਦੀ ਤੁਹਾਡੇ ਚਰਨਾਂ ਦੇ ਵਿੱਚ ਅਰਦਾਸ ਹੈ, ਸੱਚਿਆ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਭਰਾ ਨੂੰ ਜਾਨੋਂ ਨਾ ਮਾਰਿਓ, ਇਹਨੂੰ ਕਿਰਪਾ ਕਰਕੇ ਆਪਣੀ ਸ਼ਰਨ ਵਿੱਚ ਰੱਖ ਲਿਓ ਮਹਾਰਾਜ, ਇਹਨੂੰ ਮਾਰਿਓ ਨਾ। ਭੈਣ ਕਹਿੰਦੀ ਹੈ, ਕਹਿੰਦੀ ਸੱਚਿਆ ਪਾਤਸ਼ਾਹ, ਇਹ ਮੇਰੀਆਂ ਅਰਦਾਸਾਂ ਤੇਰੇ ਚਰਨਾਂ ਵਿੱਚ ਆ, ਮਹਾਰਾਜ ਮੇਰੇ ਭਰਾ ਸੈਦੇ ਖਾਨ ਨੂੰ ਜਾਨੋਂ ਨਾ ਮਾਰਿਓ, ਇਹਨੂੰ ਬਸ ਆਪਣੇ ਚਰਨਾਂ ਦੇ ਵਿੱਚ ਰੱਖ ਲਿਓ। ਸ਼ਾਮੀ ਵੀ ਅਰਦਾਸ, ਸਵੇਰੇ ਵੀ ਅਰਦਾਸ, ਇੱਕ ਭੈਣ ਨਿੱਤ ਅਰਦਾਸ ਕਰਦੀ ਪਈ ਹੈ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ। ਇੱਧਰ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਨੇ, ਜਿੱਥੇ ਨੂਰਪੁਰ ਬੇਦੀ ਦੀ ਜੂਹ ਵਿੱਚ ਉਹ ਬੈਠਾ ਸੀ ਨਾ, ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਕਿਲ੍ਹਾ ਜਿਹੜਾ ਆਨੰਦਗੜ੍ਹ ਤੋਂ ਤੀਰ ਛੱਡਿਆ ਜੀ। ਤੇਰਾਂ ਮੀਲ ਦੀ ਵਿੱਥ ਤੇ ਜਦੋਂ ਪਾਤਸ਼ਾਹ ਨੇ ਨਿਸ਼ਾਨਾ ਮਾਰਿਆ, ਜਿੱਥੇ ਸੈਦਾ ਖਾਂ ਬੈਠਾ ਸੀ ਉਹਦੇ ਪਲੰਘ ਦੇ ਪਾਵੇ ਤੇ ਜਾ ਤੀਰ ਵੱਜਿਆ। ਜਦੋਂ ਤੀਰ ਵੱਜਿਆ ਤੇ ਹੈਰਾਨ ਹੋ ਗਿਆ, ਕਹਿੰਦਾ ਕਿਸੇ ਸ਼ਿਕਾਰੀ ਨੇ ਤੀਰ ਮਾਰਿਆ, ਜੇ ਇਹ ਤੀਰ ਮੇਰੇ ਮੱਥੇ ਵਿੱਚ ਜਾਂ ਛਾਤੀ 'ਚ ਵੱਜਦਾ ਤਾਂ ਮੈਂ ਮਰ ਜਾਣਾ ਸੀ। ਸਿਪਾਹੀਆਂ ਨੂੰ ਕਹਿੰਦਾ ਪਤਾ ਕਰੋ ਕਿਹੜਾ ਸ਼ਿਕਾਰੀ ਇੱਥੇ ਨੇੜੇ ਤੇੜੇ। ਉਹਦੇ ਸਿਪਾਹੀਆਂ ਨੇ ਤੀਰ ਕੱਢਿਆ ਤੇ ਵੇਖ ਕੇ ਕਹਿੰਦੇ ਜੀ ਇਹ ਕਿਸੇ ਸ਼ਿਕਾਰੀ ਨੇ ਨਹੀਂ, ਇਹ ਤੀਰ ਗੁਰੂ ਗੋਬਿੰਦ ਸਿੰਘ ਨੇ ਮਾਰਿਆ। ਕਹਿੰਦਾ ਤੁਹਾਨੂੰ ਕਿਵੇਂ ਪਤਾ ਹੈ? ਉਹ ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਦੇ ਤੀਰ ਦੇ ਉੱਪਰ ਇਹ ਨਿਸ਼ਾਨੀ ਹੈ ਕਿ ਗੁਰੂ ਸਾਹਿਬ ਆਪਣੇ ਤੀਰਾਂ ਦੇ ਉੱਤੇ ਸੋਨਾ ਲਗਾ ਕੇ ਮਾਰਦੇ ਨੇ, ਆਹ ਵੇਖੋ ਨੋਕ ਦੇ ਉੱਤੇ ਸੋਨਾ ਚਿੰਬੜਿਆ ਹੋਇਆ। ਕਹਿੰਦਾ ਉਹ ਇਸ ਤਰ੍ਹਾਂ ਕਿਉਂ ਕਰਦੇ ਨੇ? ਕਹਿੰਦਾ ਜੀ ਇਸ ਵਾਸਤੇ ਤਾਂ ਕਿ ਉਹਨਾਂ ਦੇ ਤੀਰ ਨਾਲ ਕੋਈ ਮਰ ਜਾਏ ਤਾਂ ਉਹਦੇ ਕਫਨ ਦਫਨ ਦਾ ਤੇ ਪਰਿਵਾਰ ਦੇ ਗੁਜ਼ਾਰੇ ਦਾ ਪ੍ਰਬੰਧ ਹੋ ਸਕੇ। ਬੜਾ ਹੈਰਾਨ ਹੋਇਆ, ਕਹਿੰਦਾ ਐਡੀ ਦੂਰੋਂ ਨਿਸ਼ਾਨਾ? ਕਹਿੰਦਾ ਐਂ ਦੱਸੋ ਅਨੰਦਪੁਰ ਸਾਹਿਬ ਕਿੰਨੀ ਦੂਰ ਹੈ? ਉਹਨਾਂ ਕਿਹਾ ਜੀ ਤੇਰਾਂ ਮੀਲ। ਐਡੀ ਦੂਰ ਕੋਈ ਨਿਸ਼ਾਨਾ ਨਹੀਂ ਲਾ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਰਾਮਾਤੀ ਨੇ ਤੇ ਜਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਤੇ ਨੇੜੇ ਤੇੜੇ ਨੇ, ਲੱਭੋ। ਝਾੜੀਆਂ ਵਿੱਚ ਲੱਭਣ ਲੱਗ ਪਏ ਸਾਰੇ ਸਿਪਾਹੀ, ਨਾ ਲੱਭੇ ਜੀ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਹਿੰਦਾ ਕੋਈ ਕਰਾਮਾਤ ਦਿਖਾਈ ਹੈ, ਕਰਾਮਾਤੀ ਨੇ ਉਹ, ਤਾਂਹੀਓ ਐਡੀ ਦੂਰੋਂ ਨਿਸ਼ਾਨਾ ਲੱਗਿਆ। ਹੁਣ ਭੈਣ ਦੀਆਂ ਗੱਲਾਂ ਚੇਤੇ ਆਉਣ ਲੱਗ ਪਈਆਂ ਕਿ ਵੀਰਾ ਗੁਰੂ ਗੋਬਿੰਦ ਸਿੰਘ ਕੋਈ ਸਰੀਰਕ ਵਿਅਕਤੀ ਨਹੀਂ, ਉਹ ਅੱਲਾਹ ਤਾਲਾ ਦੀ ਸ਼ਕਤੀ ਹੈ। ਭੈਣ ਦੀਆਂ ਗੱਲਾਂ ਮਨ ਵਿੱਚ ਆਉਣ ਲੱਗੀਆਂ। ਇੰਨੇ ਨੂੰ ਇਤਿਹਾਸ ਕਹਿੰਦਾ ਕਿ ਇੱਕ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਰ ਛੱਡਿਆ ਤੇ ਉਹ ਪਲੰਘ ਦੇ ਦੂਜੇ ਪਾਵੇ ਤੇ ਜਾ ਲੱਗਿਆ। ਇਹ ਡਰ ਗਿਆ ਜੀ।
ਮਨਾ ਜਿਹੜਾ ਤੀਰ ਮੇਰੇ ਮੰਜੇ ਪਲੰਘ ਵਿੱਚ ਮਾਰ ਸਕਦਾ, ਉਹ ਮੇਰੀ ਛਾਤੀ ਵਿੱਚ ਵੀ ਤੀਰ ਪਰੋ ਸਕਦਾ ਤੇ ਮੈਨੂੰ ਖਤਮ ਵੀ ਕਰ ਸਕਦਾ। ਜਦੋਂ ਇਹਨਾਂ ਦਾ ਤੀਰ ਕੱਢਿਆ ਗਿਆ ਨਾ, ਇਹਦੇ ਨਾਲ ਇੱਕ ਪੱਤਰ ਬੰਨਿਆ ਹੋਇਆ ਸੀ। ਉੱਪਰ ਲਿਖਿਆ ਸੀ, ਪਾਤਸ਼ਾਹ ਨੇ ਲਿਖਿਆ, ਸੈਦੇ ਖਾਂ, ਇਹ ਤੀਰ ਕਰਾਮਾਤ ਨਾਲ ਨਹੀਂ, ਇਹ ਸ਼ਸਤਰ ਵਿੱਦਿਆ ਦੇ ਅਭਿਆਸ ਕਲਾ ਨਾਲ ਤੀਰ ਮਾਰਿਆ ਗਿਆ ਹੈ। ਇੱਦਾਂ ਤੇਰਾਂ ਤੇਰਾਂ ਮੀਲ ਤੇ ਨਿਸ਼ਾਨਾ ਮੇਰਾ ਕੱਲਾ ਕੱਲਾ ਸਿੱਖ ਲਾ ਸਕਦਾ। ਇਹ ਕਰਾਮਾਤ ਨਹੀਂ, ਇਹ ਸ਼ਸਤਰ ਵਿੱਦਿਆ ਦਾ ਅਭਿਆਸ ਹੈ। ਬੜਾ ਤਪਿਆ, ਗੁੱਸੇ ਵਿੱਚ, ਕ੍ਰੋਧ ਵਿੱਚ ਆ ਗਿਆ। ਇਹਨੇ ਹੱਲਾ ਬੋਲ ਦਿਓ ਕਹਿੰਦਾ, ਹੁਕਮ ਦੇ ਦਿੱਤੇ, ਕਹਿੰਦਾ ਹੱਲਾ ਬੋਲ ਦਿਓ ਅਨੰਦਪੁਰ ਸਾਹਿਬ ਤੇ। ਅਨੰਦਪੁਰ ਸਾਹਿਬ ਤੇ ਦਸ ਹਜ਼ਾਰ ਫੌਜ ਲੈ ਕੇ ਜਾ ਅਲੀ ਜਾ ਅਲੀ ਦੇ ਨਾਅਰੇ ਲਾਉਂਦੇ ਹੋਏ ਇਹ ਚੜ੍ਹ ਪਏ ਜੀ। ਸ਼੍ਰੀ ਅਨੰਦਪੁਰ ਸਾਹਿਬ ਤੇ ਘਮਾਸਾਨ ਦਾ ਜਿਹੜਾ ਜੰਗ ਦਾ ਮਾਹੌਲ ਬਣ ਗਿਆ, ਜੰਗ ਸ਼ੁਰੂ ਹੋ ਗਈ ਹੈ, ਹਾਹਾਕਾਰ ਮੱਚ ਗਈ। ਗੁਰੂ ਦੇ ਸਿੱਖ ਜੰਗ ਲੜ ਰਹੇ ਨੇ। ਇੱਧਰ ਭੈਣ ਨਸੀਰਾ ਭਰਾ ਦੀਆਂ ਅਰਦਾਸਾਂ ਕਰਦੀ ਪਈ ਹੈ, ਮੇਰੇ ਮਹਾਰਾਜ ਮੇਰੇ ਭਰਾ ਨੂੰ ਬਖਸ਼ ਦਿਓ, ਇਹਨੂੰ ਜਾਨੋਂ ਨਾ ਮਾਰਿਓ, ਇਹਨੂੰ ਤੁਸੀਂ ਆਪਣੇ ਕੋਲ ਰੱਖ ਲਿਓ। ਇੱਦਾਂ ਅਰਦਾਸਾਂ ਹੋ ਰਹੀਆਂ। ਮੈਦਾਨੇ ਜੰਗ ਚੱਲ ਪਈ ਹੈ। ਸੈਦਾ ਖਾਂ ਮਨ ਵਿੱਚ ਕਹਿੰਦਾ ਕਿ ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਬਲੀ ਹੈ ਤਾਂ ਮੇਰੇ ਸਾਹਮਣੇ ਆਵੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨੇ ਜੰਗ ਵਿੱਚ ਆਉਣ ਲਈ ਤਿਆਰ ਹੋ ਗਏ। ਸਿੱਖਾਂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਤੁਸੀਂ ਜੰਗ ਵਿੱਚ ਨਾ ਜਾਓ, ਜਿੰਨੀ ਦੇਰ ਅਸੀਂ ਜਿਉਂਦੇ ਹਾਂ ਗੁਰੂ ਦਾ ਕੰਮ ਜੰਗ ਵਿੱਚ ਜਾਣਾ ਨਹੀਂ। ਕਲਗੀਧਰ ਪਾਤਸ਼ਾਹ ਤੁਸੀਂ ਸਾਨੂੰ ਹੁਕਮ ਦਿਓ, ਅਸੀਂ ਜਾਂਦੇ ਹਾਂ। ਉਹ ਕਹਿੰਦੇ, ਦਇਆ ਰਾਮ ਹੁਣ ਜੰਗ ਬਦਲ ਗਈ ਹੈ। ਪਾਤਸ਼ਾਹ ਤੋਂ ਸਿੱਖ ਪੁੱਛਦੇ ਨੇ, ਮਹਾਰਾਜ ਜੰਗ ਕਿਵੇਂ ਬਦਲ ਗਈ ਆ? ਸਿੱਖਾਂ ਨੂੰ ਅੰਮ੍ਰਿਤਪਾਨ ਨਹੀਂ ਸੀ ਕਰਾਇਆ ਉਸ ਵੇਲੇ ਤੱਕ। ਗੁਰੂ ਸਾਹਿਬ ਮਹਾਰਾਜ ਬੋਲਦੇ ਨੇ, ਕਹਿੰਦੇ ਸਿੱਖੋ ਜੰਗ ਬਦਲ ਗਈ ਹੈ। ਕਹਿੰਦੇ ਮਹਾਰਾਜ ਕਿਵੇਂ? ਕਹਿੰਦੇ ਜੰਗ ਹੁਣ ਤੀਰ ਕਮਾਨ ਤੇ ਤੀਰਾਂ ਤਲਵਾਰਾਂ ਦੀ ਨਹੀਂ, ਤੋਪਾਂ ਦੀ ਨਹੀਂ ਰਹੀ ਜੰਗ। ਇਹ ਜੰਗ ਸਾਨੂੰ ਹੁਣ ਵਗਾਰ ਦੀ ਪੈ ਰਹੀ ਹੈ। ਸਾਨੂੰ ਕਿਸੇ ਨੇ ਵਗਾਰ ਕੇ ਕਿਹਾ ਹੈ ਕਿ guru gobind singh ji ਐਡਾ ਹੀ ਬਲੀ ਹੈ ਤਾਂ ਮੇਰੇ ਸਾਹਮਣੇ ਆਵੇ। ਨਾਲੇ ਜਿਹਨੇ ਸਾਨੂੰ ਬੁਲਾਇਆ ਨਾ, ਉਹ ਸਿੱਖ ਦੀ ਜਿਹੜੀ ਭੈਣ ਆ ਉਹ ਉਹਦੀ ਖੈਰੀਅਤ ਵੀ ਮੰਗ ਰਹੀ ਹੈ, ਉਹਦੇ ਵਾਸਤੇ ਉਹਦੀ ਭੈਣ ਅਰਦਾਸਾਂ ਵੀ ਕਰਦੀ ਪਈ ਹੈ, ਜਿਹੜਾ ਸਾਨੂੰ ਕਹਿ ਰਿਹਾ ਕਿ ਸਾਹਮਣੇ ਆ ਕੇ ਦਿਖਾਵੇ ਮੈਨੂੰ। ਅਸੀਂ ਉਹਦੀ ਭੈਣ ਦੀ ਕੀਤੀ ਅਰਦਾਸ ਵੀ ਵਿਅਰਥ ਨਹੀਂ ਜਾਣ ਦੇ ਸਕਦੇ, ਕਿਉਂਕਿ ਇਹ ਅਰਦਾਸ ਕੋਈ ਹੋਰ ਨਹੀਂ, ਸਡੋਰੇ ਦੇ ਪੀਰ ਬੁੱਧੂ ਸ਼ਾਹ ਦੀ ਬੇਗਮ ਕਰ ਰਹੀ ਹੈ, ਜਿਹੜਾ ਸਾਡਾ ਮੁਰੀਦ ਹੋਵੇ ਤੇ ਉਹਦੀ ਅਰਦਾਸ ਫਿਰ ਅਸੀਂ ਕਦੇ ਵਿਅਰਥ ਹੀ ਨਹੀਂ ਜਾਣ ਦੇ ਸਕਦੇ। ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਵਿੱਚ ਆ ਗਏ ਜੀ। ਤੇ ਕਹਿੰਦੇ ਆ ਮੱਝੀ ਹੋਈ ਜੰਗ ਹਜੂਰ ਨੇ ਘੋੜਾ ਲਿਆ ਕੇ ਸਿੱਧਾ ਖਿਲਾਰ ਦਿੱਤਾ ਸੈਦੇ ਖਾਂ ਦੇ ਸਾਹਮਣੇ। ਪਾਤਸ਼ਾਹ ਬੋਲੇ, ਸੈਦੇ ਖਾਂ ਇੱਧਰ ਵੇਖ, ਮੈਨੂੰ ਹੀ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਜੇ ਵਾਰ ਕਰ ਸਕਦਾ ਤਾਂ ਕਰ। ਸੈਦਾ ਖਾਂ ਨੇ ਤੀਰ ਨੂੰ ਹੱਥ ਪਾਇਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਘੋੜਾ ਹੋਰ ਨਜ਼ਦੀਕ ਲੈ ਆਂਦਾ। ਉਹਦੇ ਹੱਥ ਕੰਬਣ ਲੱਗ ਪਏ। ਉਹ ਮਣਾ, ਇਹਨੂੰ ਮਰਨ ਦਾ ਡਰ ਨਹੀਂ ਹੈ, ਇਹਨੂੰ ਖੌਫ ਨਹੀਂ ਹੈ, ਨਜ਼ਦੀਕ ਕਿਉਂ ਆ ਰਹੇ ਨੇ? ਕਲਗੀਧਰ ਪਾਤਸ਼ਾਹ ਬੇਖੌਫ ਅੱਗੇ ਹੀ ਅੱਗੇ ਵੱਧਦੇ ਗਏ ਤੇ ਬਿਲਕੁਲ ਥੋੜ੍ਹਾ ਜਿਹਾ ਵਕਫਾ ਜਦੋਂ ਰਹਿ ਗਿਆ, ਸੈਦੇ ਦੇ ਕੋਲ ਆ ਕੇ ਕਹਿੰਦੇ, ਕਹਿੰਦੇ, ਚਲਾ ਤੀਰ। ਮਹਾਰਾਜ, ਇੰਨੇ ਨੇੜਿਓਂ ਮੈਂ ਤੀਰ ਕੀ ਮਾਰਾਂ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਨਜ਼ਰ ਭਰ ਕੇ ਸੈਦੇ ਵੱਲ ਵੇਖਿਆ ਤੇ ਕਹਿੰਦੇ ਨਜ਼ਰਾਂ ਦਾ ਉਹ ਤੀਰ ਪਾਤਸ਼ਾਹ ਜੀ ਨੇ ਉਹਦੇ ਕਲੇਜੇ 'ਚ ਮਾਰਿਆ ਜਿਹਨੂੰ ਹਰ ਕੋਈ ਤਰਸਦਾ, ਜਿਹੜਾ ਕਿਸੇ ਭਾਗਾਂ ਵਾਲੇ ਦੇ ਹੀ ਵੱਜਦਾ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਜ਼ਰ ਮਿਲੀ ਸੈਦੇ ਖਾਂ ਦੇ ਨਾਲ। ਪਾਤਸ਼ਾਹ ਨੇ ਇਹ ਰਹਿਮਤਾਂ ਭਰਿਆ, ਮਿਹਰਾਂ ਭਰਿਆ ਤੀਰ ਜਦੋਂ ਉਹਦੇ ਹਿਰਦੇ ਵਿੱਚ ਛੱਡਿਆ, ਉਤਾਰਿਆ, ਜਿਹੜਾ ਕਿ ਕਿਸੇ ਭਾਗਾਂ ਵਾਲੇ ਨੂੰ ਹੀ ਪ੍ਰਾਪਤ ਹੁੰਦਾ। ਇੱਕੋ ਨਜ਼ਰ ਪਈ, ਸੈਦਾ ਖਾਂ ਘੋੜੇ ਤੋਂ ਥੱਲੇ ਉਤਰ ਪਿਆ, ਉਹਦੀਆਂ ਅੱਖਾਂ ਵਿੱਚ ਹੰਝੂ ਭਰ ਆਏ ਤੇ ਤੀਰ ਕਮਾਨ ਸਭ ਹੱਥੋਂ ਛੁੱਟ ਗਏ ਜੀ। ਸੈਦੇ ਖਾਂ ਦੇ ਕਲੇਜੇ 'ਚ ਐਸਾ ਛੇਕ ਪਿਆ, ਘੋੜੇ ਤੋਂ ਉਤਰਿਆ, ਰੋ ਪਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਾ ਕੇ ਇਹਨੇ ਚਰਨ ਪਕੜ ਲਏ। ਜਿਹੜਾ ਰਕਾਬ ਵਿੱਚ ਪੈਰ ਰੱਖਿਆ ਸੀ ਨਾ ਪਾਤਸ਼ਾਹ ਨੇ, ਇਹਨੇ ਸੱਜਾ ਪੈਰ ਪਕੜਿਆ, ਆਪਣਾ ਮੱਥਾ ਚਰਨਾਂ 'ਚ ਰੱਖ ਦਿੱਤਾ। ਪਾਤਸ਼ਾਹ ਕਹਿੰਦੇ, ਤੂੰ ਤੇ ਸਾਨੂੰ ਜਿਉਂਦਾ ਜਾਂ ਮੁਰਦਾ ਪਕੜਨ ਆਇਆ ਸੈਂ, ਤੂੰ ਕਹਿੰਦਾ ਸਾਂ ਦਿੱਲੀ ਦਰਬਾਰ ਵਿੱਚ ਜਿਉਂਦਾ ਜਾਂ ਮੁਰਦਾ ਪੇਸ਼ ਕਰਾਂਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਸੈਦਾ ਖਾਂ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਕਹਿੰਦਾ, ਮੇਰੀ ਭੈਣ ਸੱਚ ਆਖਦੀ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਵਿਅਕਤੀ ਨਹੀਂ, ਅੱਲਾਹ ਤਾਲਾ ਦੀ ਅਗੰਮੀ ਸ਼ਕਤੀ ਹੈ। ਕਲਗੀ ਵਾਲੇ ਨੇ ਬਚਨ ਕਿਹਾ, ਕਹਿੰਦੇ, ਸੈਦੇ ਖਾਂ, ਤੈਨੂੰ ਪਤਾ ਤੇਰੇ ਕਰਮ ਬਦਲ ਦਿੱਤੇ ਗਏ ਨੇ? ਤੈਨੂੰ ਪਤਾ ਅੱਜ ਮੈਦਾਨੇ ਜੰਗ ਵਿੱਚ ਤੇਰੀ ਮੌਤ ਹੋ ਜਾਣੀ ਸੀ, ਅੱਜ ਕਿਸੇ ਜਪਣ ਵਾਲੀ ਤੇਰੀ ਭੈਣ ਨੇ ਅਰਦਾਸ ਕੀਤੀ ਹੈ, ਉਹਦੀ ਕੀਤੀ ਹੋਈ ਅਰਦਾਸ ਨੇ ਤੇਰੇ ਕਰਮ ਬਦਲ ਦਿੱਤੇ ਨੇ। ਸੈਦੇ ਖਾਂ, ਅੱਜ ਤੈਨੂੰ ਸਦੀਵੀ ਜੀਵਨ ਮਿਲ ਗਿਆ ਹੈ। ਸੈਦਾ ਖਾਂ ਰੋਂਦਾ ਹੋਇਆ ਪਾਤਸ਼ਾਹ ਦੇ ਚਰਨਾਂ ਨੂੰ ਛੂਹ ਰਿਹਾ ਹੈ, ਮਸਤਕ ਤੇ ਲਾ ਰਿਹਾ। ਪੂਰੇ ਮੈਦਾਨ ਨੇ ਜੰਗ ਵਿੱਚ ਉੱਚੀ ਆਵਾਜ਼ ਦੇ ਕੇ ਕਹਿਣ ਲੱਗਾ, ਕਹਿੰਦੇ, ਐ ਤੁਰਕੰਨਾ ਫੌਜ, ਮੈਦਾਨ ਛੱਡ ਕੇ ਭੱਜ ਜਾਓ, ਜਾ ਕੇ ਦਿੱਲੀ ਔਰੰਗਜ਼ੇਬ ਨੂੰ ਕਹਿ ਦਿਓ ਕਿ ਗੁਰੂ ਗੋਬਿੰਦ ਸਿੰਘ ਨੇ ਸੈਦੇ ਖਾਂ ਨੂੰ ਗੁਲਾਮ ਬਣਾ ਲਿਆ। ਜਿਹੜਾ ਗੁਰੂ ਨੂੰ ਪਕੜਨ ਆਇਆ ਸੀ, ਅੱਜ ਗੁਰੂ ਦਾ ਗੁਲਾਮ ਹੋ ਗਿਆ। ਇਹ ਪਤਾ ਹੈ ਕਰਮ ਕਿਵੇਂ ਬਦਲੇ ਗਏ? ਇਹ ਕਰਮ ਇੱਕ ਭੈਣ ਦੀ ਅਰਦਾਸ ਨੇ ਬਦਲ ਦਿੱਤੇ ਨੇ। ਸੰਗਤ ਜੀ, ਇੰਨੀ ਸ਼ਕਤੀ ਹੈ, ਇੰਨੀ ਵਡਿਆਈ ਹੈ ਅਰਦਾਸ ਦੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਇਸ ਕਰਕੇ ਜੇਕਰ ਤੁਹਾਡੇ ਜੀਵਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਮੁਸੀਬਤ, ਕੋਈ ਮੁਸ਼ਕਲ, ਕੋਈ ਦੁੱਖ, ਕੋਈ ਤਕਲੀਫ ਹੈ ਨਾ, ਇੱਕ ਵਾਰ ਉਸ ਕਲਗੀਆਂ ਵਾਲੇ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕਰੋ। ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਵਿਸ਼ਵਾਸ ਕਰਕੇ, ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ, ਉਹਦੇ ਆਸਰੇ ਤੇ ਇੱਕ ਗੱਲ ਕਹਿ ਰਹੀ ਹਾਂ, ਤੁਹਾਡੀ ਅਰਦਾਸ ਕਦੇ ਵਿਅਰਥ ਨਹੀਂ ਜਾਏਗੀ। ਬਸ ਤੁਸੀਂ ਅਰਦਾਸ ਕਰਦੇ ਸਮੇਂ ਆਪਦੇ ਵਿਸ਼ਵਾਸ ਨੂੰ ਦ੍ਰਿੜ ਰੱਖਣਾ। ਸੰਗਤ ਜੀ, ਇੰਨੀ ਜ਼ਿਆਦਾ ਸ਼ਕਤੀ ਹੈ ਸਾਡੇ ਕੋਲੇ, ਸੁੱਖਾਂ ਦੀ ਮਣੀ ਹੈ ਸਾਡੀ ਅਰਦਾਸ, ਬਹੁਤ ਜ਼ਿਆਦਾ ਸ਼ਕਤੀਸ਼ਾਲੀ ਹੈ ਇਹ। ਸੋ ਇਸ ਕਰਕੇ ਆਪਣੇ ਜੀਵਨ ਦੇ ਵਿੱਚੋਂ ਕਦੇ ਵੀ ਆਸ ਤੇ ਅਰਦਾਸ ਨੂੰ ਖਤਮ ਨਾ ਹੋਣ ਦਿਓ, ਤੁਹਾਡਾ ਜੀਵਨ ਖੁਸ਼ੀਆਂ ਨਾਲ ਭਰ ਜਾਏਗਾ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਸਭ ਨੂੰ ਆਪਣੇ ਚਰਨਾਂ ਨਾਲ ਜੋੜੇ, ਆਪਣਾ ਮਿਹਰ ਭਰਿਆ ਹੱਥ ਤੁਹਾਡੇ ਪਰਿਵਾਰਾਂ ਦੇ ਉੱਤੇ ਰੱਖੇ। ਜੇਕਰ ਵੀਡੀਓ ਚੰਗੀ ਲੱਗੀ, ਅੱਗੇ ਜ਼ਰੂਰ ਸਾਂਝਾ ਕਰਿਓ ਤੇ ਇੱਕ ਵਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖਣਾ ਕਰਿਓ। ਹੋਈਆਂ ਗਲਤੀਆਂ ਲਈ ਖਿਮਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਰੱਖ ਲਓ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।